ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹਿ ਚਲਿਆ ਲਾਏ, ਦਰਗਹਿ ਵੈਸਣ ਨਹੀਂ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਸਤਰ ਤਖਤਾਂ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਕੇ ਆਪ ਸਾਰੇ ਗੁਰਮੁਖ ਮਾਈ ਭਾਈ ਵਡਭਾਗੇ ਹੋ। ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸਤਿਗੁਰਾਂ ਦੇ ਪਾਵਨ ਪਵਿੱਤਰ ਹੁਕਮ ਜੋ ਅੰਮ੍ਰਿਤ ਵੇਲੇ ਸਾਨੂੰ ਬਖਸ਼ਿਸ਼ ਹੋਏ ਨੇ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਅੱਜ ਦੇ ਪਾਵਨ ਪਵਿੱਤਰ ਹੁਕਮ ਬਖਸ਼ ਕੀਤੇ ਨੇ ਸਤਿਗੁਰਾਂ ਨੇ। ਆਓ ਇਹਨਾਂ ਅੰਮ੍ਰਿਤ ਵਚਨਾਂ ਦੀ ਅੱਖਰੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਮਨ ਦੀ ਇਕਾਗਰਤਾ ਬਣਾ ਕੇ ਸਾਂਝੀ ਕਰੀਏ। ਇੱਕ ਵਾਰੀ ਸਾਰੇ ਗੁਰੂ ਸ਼ਬਦ ਦਾ ਧਿਆਨ ਧਰੋ, ਰਸਨਾ ਦੀ ਸਫਲਤਾ ਵਾਸਤੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ, ਰਾਗ ਧਨਾਸਰੀ ਹੈ, ਮਹੱਲਾ ਪਹਿਲਾ। ਪਹਿਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਚਾਰਨ ਕੀਤੇ ਅੰਮ੍ਰਿਤ ਵਚਨ। ਅੱਜ ਦੇ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਪਾਤਸ਼ਾਹ ਨੇ ਜੋ ਕੇਂਦਰੀ ਭਾਵ ਰੱਖਿਆ, ਰਹਾਉ ਵਾਲੀਆਂ ਇਹਨਾਂ ਲਾਈਨਾਂ ਦੇ ਵਿੱਚ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਈ। ਬਹੁਤਾ ਬੋਲਣ ਤੋਂ ਭਾਵ ਹੈ ਵੀ ਬਹੁਤੇ ਗਿਲੇ ਸਿਕਵੇ ਕਰਨੇ। ਝੱਖਣ ਹੋਏ, ਝੱਖਣ ਬੇਅਰਥ, ਬੇਅਰਥੀ ਬੋਲਣਾ। ਸਿਮਰਨ ਤੋਂ ਬਿਨਾ, ਨਾਮ ਤੋਂ ਬਿਨਾ ਸਾਡੇ ਆਪਣੇ ਕੀਤੇ ਹੋਏ ਕਰਮਾਂ ਦੇ ਜਿਹੜੇ ਦੁੱਖ ਨੇ ਉਹਨਾਂ ਬਾਰੇ ਗਿਲੇ ਸ਼ਿਕਵੇ ਕਰੀ ਜਾਣਾ, ਬੇਅਰਥ ਬੋਲ ਬੁਲਾਰਾ, ਕਿਉਂਕਿ ਬਿਨ ਬੋਲੇ ਜਾਣੇ ਸਭ ਸੋਏ, ਪਰਮਾਤਮਾ ਸਾਡੇ ਗਿਲੇ ਕਰਨ ਤੋਂ ਬਿਨਾਂ ਹੀ ਸਾਰੇ ਰੋਗਾਂ ਦਾ, ਦੁੱਖਾਂ ਦਾ ਕਾਰਨ ਜਾਣਦਾ ਹੈ, ਅੰਤਰਜਾਮੀ। ਸਾਡੇ ਕੀਤੇ ਹੋਏ ਆਪਣੇ ਕਰਮਾਂ ਦੇ ਅਨੁਸਾਰ ਹੀ ਅਸੀਂ ਦੁੱਖ ਸੁੱਖ ਭੋਗਦੇ ਆ। ਜੈਸਾ ਬੀਜੇ ਸੋ ਲੁਣੇ। ਪਰ ਅਸੀਂ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਉਹ ਆਪ ਭੋਗ ਰਹੇ ਹਾਂ ਤੇ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਦੇ ਹਾਂ, ਉਹ ਆਪ ਜਾਣਦਾ ਹੈ। ਬਿਨ ਬੋਲੇ, ਉਹ ਤਾਂ ਬਿਨਾਂ ਬੋਲਿਆਂ ਹੀ ਸਾਡੇ ਸਾਰੇ ਕਰਮਾਂ ਨੂੰ ਜਾਣਦਾ ਗਾ ਵੀ ਕਿਹੋ ਜਿਹਾ ਨੇ ਚੰਗਾ ਕਰਮ ਕੀਤਾ ਤਾਂ ਉਹਦਾ ਸੁੱਖ ਮਿਲਣਾ, ਜੇ ਕੋਈ ਮਾੜਾ ਪਾਪ ਕੀਤਾ, ਜੀਵ ਹੱਤਿਆਵਾਂ ਕੀਤੀਆਂ ਨੇ ਜਾਂ ਕੋਈ ਐਸਾ ਪਾਪ ਕਰਮ ਕੀਤਾ, ਉਹਦਾ ਦੁੱਖ ਮਿਲਦਾ ਹੈ। ਸਾਡਾ ਬੇਅਰਥ ਹੈ ਗਿਲਾ ਕਰਨਾ, ਸ਼ਿਕਵੇ ਕਰਨੇ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਝੱਖਣ ਹੋਏ, ਇਹ ਤਾਂ ਨਾਮ ਤੋਂ ਬਿਨਾਂ, ਸੇਵਾ ਤੋਂ ਬਿਨਾਂ ਇਹ ਜੀਵ ਦੇ ਕੀਤੇ ਹੋਏ ਇਹ ਕਰਮ ਇਹਦੇ ਹੀ ਦੁੱਖਾਂ ਦਾ ਕਾਰਨ ਬਣਦੇ ਨੇ। ਅੱਗੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਰਹੇ ਨੇ, ਨਾਮ ਤੋਂ ਬਿਨਾਂ, ਸੇਵਾ ਤੋਂ ਬਿਨਾਂ ਇਹ ਜੀਵ ਦੁਖੀ ਹੈ। ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੇ ਬਹੁਤ ਬੇਕਾਰ। ਜੀਉ ਤਪਤ ਹੈ ਵਾਰੋ ਵਾਰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਦੀ ਬਾਣੀ ਨੂੰ ਛੱਡ ਕੇ, ਉਸ ਵਾਹਿਗੁਰੂ ਦੇ ਸਿਮਰਨ ਨੂੰ ਛੱਡ ਕੇ ਇਹ ਵਾਰ-ਵਾਰ ਮੁੜ ਮੁੜ ਕੇ ਦੁਖੀ ਹੁੰਦਾ ਹੈ, ਵਾਰੋ ਵਾਰ। ਤਪ ਤਪ ਖਪੇ ਬਹੁਤ ਬੇਕਾਰ। ਗੁਰੂ ਜੀ ਕਹਿੰਦੇ ਨੇ ਮੁੜ ਮੁੜ ਕੇ ਬਾਰ-ਬਾਰ ਦੁਖੀ ਹੋ ਕੇ ਫਿਰ ਹੋਰ ਬੇਕਾਰਾਂ ਵਿੱਚ ਖੁਆਰ ਹੁੰਦਾ ਹੈ, ਬਹੁਤ ਬੇਕਾਰ, ਹੋਰ ਹੋਰ ਬੇਕਾਰਾਂ ਦੇ ਵਿੱਚ ਹੀ ਇਹ ਖੁਆਰ ਹੁੰਦਾ ਗਾ ਤੇ ਦੁਖੀ ਹੋ ਕੇ ਇਹ ਪਰਮਾਤਮਾ ਦੇ ਨਾਮ ਤੋਂ ਦੂਰ ਹੋ ਕੇ ਫਿਰ ਦੁਖੀ ਹੁੰਦਾ ਹੈ, ਸੇਵਾ ਤੋਂ ਦੂਰ ਹੋ ਕੇ ਦੁਖੀ ਹੁੰਦਾ ਹੈ, ਤਪਦਾ ਹੈ, ਭਟਕਣਾ ਦੇ ਵਿੱਚ ਪੈ ਜਾਂਦਾ ਹੈ, ਖੁਆਰ ਹੁੰਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿਸ ਸਰੀਰ ਦੇ ਵਿੱਚ ਪਰਮਾਤਮਾ ਦੀ ਬਾਣੀ ਵਿਸਰ ਜਾਂਦੀ ਹੈ, ਭੁੱਲ ਜਾਂਦੀ ਹੈ, ਜਿਉ ਪੱਕਾ ਰੋਗੀ ਉਹ ਸਦਾ ਇਉਂ ਬਿਲਕਦਾ ਜਿਵੇਂ ਕੋਹੜ ਦਾ ਰੋਗ, ਦੁਖੀ ਹੁੰਦਾ ਹੈ।
ਬੜੀ ਪੀੜਾ ਹੁੰਦੀ ਹੈ ਰੋਗੀ ਨੂੰ, ਉਹ ਦੁੱਖਾਂ ਦੀ ਪੀੜਾ ਬਹੁਤ ਵੱਡੀ ਪੀੜਾ। ਇਸੇ ਤਰ੍ਹਾਂ ਹੀ ਨਾਮ ਬਾਣੀ ਨੂੰ ਛੱਡ ਕੇ ਇਹ ਭਟਕਣਾ ਦੇ ਵਿੱਚ ਇਹ ਦੁਖੀ ਹੋਇਆ, ਮਨ ਵੀ ਸ਼ਾਂਤੀ ਨਹੀਂ ਤੇ ਤਨ ਨੂੰ ਵੀ ਸਕੂਨ ਨਹੀਂ। ਗੁਰੂ ਸਾਹਿਬ ਕਹਿੰਦੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ, ਸੇਵਾ ਨਾਲ, ਉਹਦੀ ਸਿਫਤ ਸਲਾਹ ਨਾਲ ਜੁੜ ਕੇ ਇਹ ਤਨ ਤੇ ਮਨ ਸੁਖੀ ਹੋ ਜਾਂਦਾ ਹੈ। ਤੇ ਉਸ ਰੱਬ ਨੂੰ ਵਿਸਾਰ ਕੇ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਰੱਬ ਨੂੰ ਭੁੱਲ ਕੇ ਇਹ ਦੁਖੀ ਹੋ ਜਾਂਦਾ ਹੈ, ਦੁੱਖਾਂ ਵਿੱਚ ਘਿਰ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਜਿਉਂ ਪੱਕਾ ਰੋਗੀ ਰੋਗੀਆਂ ਵਾਂਗੂ ਫਿਰ ਐ ਬਿਲਕਦਾ ਗਾ, ਦੁਖੀ ਹੋ ਰਿਹਾ ਹੈ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਜਿਸ ਪਰਮਾਤਮਾ ਨੇ ਤੈਨੂੰ ਬੜਾ ਸੁੰਦਰ ਸਰੀਰ ਦਿੱਤਾ ਹੈ, ਨੱਕ ਦਿੱਤੇ, ਕੰਨ, ਅੱਖਾਂ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਬਾ ਦਿੱਤੀ, ਜਿਹਨੇ ਪਰਮਾਤਮਾ ਨੇ ਤੈਨੂੰ ਜੀਭਾ ਦਿੱਤੀ, ਬੜੀ ਛੇਤੀ ਛੇਤੀ ਬੋਲਦੀ ਹੈ ਜੀਭਾ, ਉਹ ਪਰਮਾਤਮਾ ਦੀ ਦਾਤਾਂ ਨੇ ਇਹ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੇ ਪਵਨ ਆਖੇ ਸਭ ਜਾਏ। ਸਾਡੇ ਸਰੀਰ ਵਿੱਚ ਨਿੱਘ ਪਾ ਕੇ ਜਿੰਦ ਸਰੀਰ ਵਿੱਚ ਟਿਕਾ ਦਿੱਤੀ, ਜਿਹਦੀ ਕਲਾ ਨਾਲ ਸਰੀਰ ਵਿੱਚ ਸਵਾਸ ਚੱਲਦਾ ਹੈ ਤੇ ਹਰ ਥਾਂ ਤੇ ਇਹ ਤੁਰਦਾ ਫਿਰਦਾ ਹੈ। ਵਾਜੇ ਪਵਨ ਆਖੇ ਸਭ ਜਾਏ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੇ ਮਹਾਨ ਰਹਿਮਤ ਕਿਰਪਾ ਕੀਤੀ, ਜੋ ਆਪਾਂ ਉਹਨਾਂ ਦੇ ਅੰਮ੍ਰਿਤ ਵਚਨ ਹਰ ਰੋਜ਼ ਨਿਤਨੇਮ ਦੀ ਬਾਣੀਆਂ ਦੇ ਵਿੱਚ ਪੜ੍ਹਦੇ ਹਾਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ, ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਵੀ ਜਿਹੜਾ ਇਹ ਸਾਡਾ ਸਰੀਰ ਹੈ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਹ ਸਮਾਂ ਬਖਸ਼ਿਆ ਹੈ, ਇਹ ਸਰੀਰ ਦੇ ਵਿੱਚ ਸੋ ਗੁਰੂ ਜੀ ਕਹਿੰਦੇ ਨੇ, ਭਾਈ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਹ ਸਰੀਰ ਰੂਪੀ ਜਿਹੜਾ ਵਾਜਾ ਗਾ ਪੌਣ ਦੇ ਦੁਆਰੇ ਹੀ ਚੱਲਦਾ ਹੈ। ਨੌ ਦਰਵਾਜ਼ੇ ਦੇ ਬਾਹਰ ਨੂੰ ਖੁੱਲਦੇ ਨੇ, ਇੱਕ ਦਰਵਾਜ਼ਾ ਜਿਹੜਾ ਅੰਦਰ ਗੁਪਤ ਰੱਖ ਦਿੱਤਾ ਹੈ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਫਿਰ ਗੁਰੂ ਦੁਆਰੇ ਲਾਏ ਭਾਵਨੀ, ਗੁਰੂ ਦੇ ਸ਼ਬਦ ਦੇ ਨਾਲ ਤੇਰੀ ਭਾਵਨਾ, ਤੇਰੀ ਸਰਧਾ, ਤੇਰੀ ਪ੍ਰੀਤ ਬਣ ਜਾਵੇ। ਫਿਰ ਇੱਕ ਨਾ ਦਸਵਾਂ ਦਵਾਰ ਦਿਖਾਇਆ ਉਹਨਾਂ ਨੂੰ, ਉਹ ਦੁਆਰਾ ਜਿਹੜਾ ਅੰਦਰ ਗੁਪਤ ਮਹਾਰਾਜ ਨੇ ਰੱਖ ਦਿੱਤਾ ਹੈ। ਫਿਰ ਉੱਥੇ ਜਿਹੜੀਆਂ ਬਖਸ਼ਾਂ ਹੋ ਰਹੀਆਂ ਨੇ, ਤਾਂ ਅਨੇਕ ਰੂਪ ਨੌ ਨਵ ਨਿਧ, ਉਹ ਨਿਧੀਆਂ ਸਿੱਧੀਆਂ ਦਾ ਖਜ਼ਾਨਾ ਤੇ ਦਾ ਅੰਤ ਨਾ ਜਾਈ ਪਾਇਆ। ਉਹ ਆਪ ਰਿੱਧੀਆਂ ਸਿੱਧੀਆਂ ਦਾ ਮਾਲਕ ਪ੍ਰਮਾਤਮਾ ਆਪ ਬੈਠਾ, ਜਿਹਦਾ ਕੋਈ ਅੰਤ ਪਾਰਾਵਾਰ ਨਹੀਂ। ਇੰਨੀ ਸੋਝੀ ਹੋ ਜਾਂਦੀ ਹੈ, ਇੰਨਾ ਗਿਆਨ ਹੋ ਜਾਂਦਾ ਹੈ, ਵਿਵੇਕ ਬੁੱਧ ਹੋ ਜਾਂਦੀ ਹੈ। ਜਦੋਂ ਅਸੀਂ ਆਪਣੇ ਉਸ ਅੰਦਰਲੇ ਦਸਵੇਂ ਦਵਾਰ ਤੱਕ ਸ਼ਬਦ ਦੇ ਰਾਹੀਂ, ਗੁਰੂ ਦੇ ਰਾਹੀਂ, ਕਹੇ ਨਾਨਕ ਹਰ ਪਿਆਰੇ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਤਾਂ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਵਾਜੇ ਪਵਨ ਆਖੇ ਸਭ ਜਾਏ। ਜਿਹਦੀ ਕਲਾ ਨਾਲ ਇਹ ਸਰੀਰ ਚੱਲਦਾ ਹੈ ਤੇ ਇਹ ਜੀਵ ਹਰ ਥਾਂ ਤੇ ਤੁਰਦਾ ਫਿਰਦਾ, ਬੋਲਦਾ ਚੱਲਦਾ ਹੈ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ ਹੈ। ਐਡਾ ਵੱਡਾ ਤੈਨੂੰ ਮਾਲਕ ਨੇ ਹੱਥ ਪੈਰ, ਜਿਹਬਾ, ਕੰਨ, ਨੱਕ, ਅੱਖਾਂ ਸਭ ਕੁਝ ਦਿੱਤਾ ਹੈ, ਤਾਂ ਤੇ ਤੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ, ਉਹਦਾ ਨਾਮ ਜਪਣਾ ਚਾਹੀਦਾ, ਉਹਦਾ ਸਵਾਸ ਸਵਾਸ ਸਿਮਰਨ ਕਰਨਾ ਚਾਹੀਦਾ। ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ। ਜਿਤਨਾ ਵੀ ਇਹ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਇਹ ਰਸਾਂ ਦੇ ਸਵਾਦ ਨੇ। ਜੇਤਾ ਮੋਹ ਪ੍ਰੀਤ ਸਵਾਦ, ਇਹ ਮਾਇਆ ਦਾ ਮੋਹ, ਦੁਨੀਆ ਦੀ ਪ੍ਰੀਤ, ਇਹਨਾਂ ਰਸਾਂ ਦਾ ਸਵਾਦ। ਗੁਰੂ ਜੀ ਕਹਿੰਦੇ ਸਭਾ ਕਾਲਖ ਦਾਗਾ ਦਾਗ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਖੀ ਪੈਦਾ ਕਰਦੇ ਨੇ। ਸਭਾ ਕਾਲਖ ਦਾਗਾ ਦਾਗ, ਵਿਕਾਰਾਂ ਦੀ ਕਾਲਖ। ਫਿਰ ਗੁਰੂ ਜੀ ਕਿਰਪਾ ਕੀ ਕਰਦੇ ਨੇ ਅੱਗੇ, ਭਾਈ ਜੀ ਇਸੇ ਵਿੱਚ ਹੀ ਤੂੰ ਜੁੜਿਆ ਰਿਹਾ, ਦਾਗ ਦੋਸ ਮੋਹ ਚਲਿਆ ਲਾਏ, ਦਰਗਹਿ ਬੈਸਣ ਨਹੀਂ ਜਾਏ। ਵਿਕਾਰਾਂ ਦੇ ਦਾਗ ਹੀ ਲਾਏ, ਹੁਣ ਸਿਮਰਨ ਤੋਂ ਸੁੰਨਾ ਰਹਿ ਗਿਆ, ਵਾਂਝਾ ਰਹਿ ਗਿਆ। ਇਹ ਵਿਕਾਰਾਂ ਵਿੱਚ ਹੀ ਫਸ ਕੇ ਦਾਗ ਦੋਸ ਮੋਹ ਚੱਲਿਆ ਲਾਏ, ਦਰਗਹਿ ਬੈਸਣ ਨਹੀਂ ਜਾਏ। ਵਿਕਾਰਾਂ ਦੇ ਦਾਗ ਆਪਣੇ ਮੱਥੇ ਤੇ ਲਾ ਕੇ ਇੱਥੋਂ ਚੱਲ ਪਿਆ, ਪਰਮਾਤਮਾ ਦੀ ਹਜ਼ੂਰੀ ਵਿੱਚ ਇਸ ਨੂੰ ਬੈਠਣ ਲਈ ਥਾਂ ਨਹੀਂ ਮਿਲਦੀ। ਦਰਗਹਿ ਬੈਸਣ ਨਹੀਂ ਜਾਏ। ਇਹ ਇਹਨਾਂ ਰਸਾਂ ਕਸਾਂ ਵਿੱਚ ਹੀ ਸਾਰੀ ਉਮਰ ਲੰਘ ਗਈ। ਪਰ ਸਤਿਗੁਰੂ ਜੀ ਕਹਿੰਦੇ ਨੇ, ਭਾਈ ਇਹ ਵਿਕਾਰਾਂ ਦੇ ਦਾਗ ਅੱਗੇ ਵੀ ਤੈਨੂੰ ਦਰਗਾਹ ਦੇ ਵਿੱਚ ਮਾਣ ਨਹੀਂ ਮਿਲਣਾ, ਥਾਂ ਨਹੀਂ ਮਿਲਣੀ। ਦਰਗਾਹ ਬੈਸਣ ਨਹੀਂ ਜਾਏ। ਅਖੀਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ, ਆਹ ਕੰਮ ਕਰਿਆ ਕਰ, ਤੇਰਾ ਦੁਨੀਆ ਤੇ ਆਉਣਾ ਵੀ ਸਫਲਾ ਹੋ ਜਾਵੇਗਾ, ਤੇਰਾ ਪਰਲੋਕ ਦੇ ਵਿੱਚ ਥਾਂ ਵੀ ਬਣ ਜਾਵੇਗੀ। ਜਿਸ ਮਕਸਦ ਵਾਸਤੇ ਤੈਨੂੰ ਇਹ ਸਰੀਰ ਦੇ ਵਿੱਚ ਸਮਾਂ ਮਿਲਿਆ, ਭਾਗਾਂ ਵਾਲਾ ਤੂੰ ਇਸ ਮਨੁੱਖਾ ਤਨ ਦੇ ਵਿੱਚ ਤੈਨੂੰ ਇਹ ਸਮਾਂ ਮਿਲਿਆ ਰੱਬ ਦੀ ਬੰਦਗੀ ਕਰਨ ਵਾਸਤੇ। ਸਰੀਰ ਤੇ ਦੁਨੀਆ ਤੇ ਹੋਰ ਬਹੁਤ ਬਣਾ ਦਿੱਤੇ ਨੇ ਮਾਲਕ ਨੇ, ਪਰ ਜਿਹੜਾ ਤੇਰਾ ਸਰੀਰ ਬਣਾਇਆ ਉਹ ਵਾਹਿਗੁਰੂ ਨੇ ਇੱਕ ਵਿਸ਼ੇਸ਼ ਕਰਕੇ ਤੈਨੂੰ ਇੱਕ ਡਿਊਟੀ ਲਗਾਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਉਸ ਰੱਬ ਨੂੰ ਮਿਲਣ ਵਾਸਤੇ ਭਲਿਆ ਕਦੇ ਉਪਰਾਲਾ ਕਰ। ਜਿਨ੍ਹਾਂ ਨੂੰ ਅੰਦਰ ਤਾਂਘ ਹੁੰਦੀ ਏ, ਜਿਨ੍ਹਾਂ ਦੇ ਅੰਦਰ ਕੋਈ ਤੜਫ ਪੈਦਾ ਹੋ ਜਾਂਦੀ ਏ, ਉਹ ਪੁੱਛਦੇ ਫਿਰਦੇ ਨੇ, ਉਹ ਮਿਲਾਪ ਦਾ ਰਸਤਾ ਪੁੱਛਦੇ ਨੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਮੈਨੂੰ ਮੇਰੇ ਮਾਲਕ ਨਾਲ ਕੋਈ ਮਿਲਾ ਦੇਵੇ। ਹਉ ਤਿਸ ਪੇ ਆਪ ਬਚਾਈ, ਮੈਂ ਆਪਣਾ ਆਪ ਵੀ ਵੇਚ ਦੇਵਾਂ ਉਹਦੇ ਅੱਗੇ। ਸੀਸ ਵੱਢੇ ਕਰ ਵੈਸਨ ਦੀਜੇ, ਮੈਂ ਆਪਣਾ ਸਿਰ ਵੀ ਵੱਢ ਕੇ ਉਹਦੇ ਚਰਨਾਂ ਵਿੱਚ ਰੱਖ ਦੇਵਾਂ ਜਿਹੜਾ ਮੇਰੇ ਮਾਲਕ ਨੂੰ ਮਿਲਾ ਦੇਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਲਿਆ ਗੁਰੂ ਪਾਤਸ਼ਾਹ ਤੈਨੂੰ ਵਾਰ-ਵਾਰ ਵਾਰ-ਵਾਰ ਤੈਨੂੰ ਹਲੂਣਾ ਦੇ ਰਹੇ ਨੇ, ਸੁਚੇਤ ਕਰ ਰਹੇ ਨੇ, ਜਾਗ ਲੈ ਮਨਾ ਜਾਗ ਲੈ, ਕਿਉਂ ਗਾਫਲਤਾ ਦੀ ਨੀਂਦ ਵਿੱਚ ਸੁੱਤਾ ਪਿਆ?
ਕਿਉਂ ਆਪਣੇ ਸਮੇਂ ਨੂੰ ਐਵੇਂ ਬਰਬਾਦ ਕਰਦਾ ਜਾ ਰਿਹਾ? ਇਸ ਨੂੰ ਸੰਭਾਲ, ਸਮੇਂ ਨੂੰ ਸਫਲਾ ਬਣਾ, ਸਮੇਂ ਦੀ ਸੰਭਾਲ ਕਰ। ਗੁਰਮੁਖ ਲਾਹਾ ਲੈ ਕੇ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਭਾਈ, ਉਹ ਗੁਰਮੁਖ ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ, ਫਿਰ ਇੱਥੋਂ ਲਾਹਾ ਲੈ ਕੇ ਜਾਂਦੇ ਨੇ, ਇਹ ਜੀਵਨ ਨੂੰ ਸਫਲਾ ਬਣਾ ਕੇ ਜਾਂਦੇ ਨੇ। ਉਹਨਾਂ ਨੇ ਆਪਣੇ ਜੀਵਨ ਦੇ ਮਨੋਰਥ ਨੂੰ ਸਮਝ ਲਿਆ। ਇਸ ਮਨੁੱਖਾ ਜਨਮ ਦੇ ਵਿੱਚ ਹੀ ਸਾਨੂੰ ਉਸ ਮਾਲਕ ਦੇ ਨਾਲ ਮਿਲਣ ਦਾ ਅਵਸਰ ਮਿਲਿਆ, ਸਮਾਂ ਮਿਲਿਆ। ਸੋ ਗੁਰੂ ਪਾਤਸ਼ਾਹ ਮਹਾਰਾਜ ਨੇ ਅਖੀਰ ਦੇ ਵਿੱਚ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਅੰਮ੍ਰਿਤ ਵਚਨ, ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਹੇ ਵਾਹਿਗੁਰੂ, ਜੀਵ ਦੇ ਵੱਸ ਦੀ ਗੱਲ ਨਹੀਂ, ਤੇਰਾ ਨਾਮ ਸਿਮਰਨ ਤੇਰੀ ਮਿਹਰ ਦੇ ਨਾਲ ਹੀ ਪ੍ਰਾਪਤ ਹੋ ਸਕਦਾ ਹੈ। ਕਰਮ ਮਿਲੇ ਤੇਰਾ ਨਾਮ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਤੇਰੇ ਨਾਮ ਵਿੱਚ ਲੱਗ ਕੇ ਹੀ ਇਸ ਮੋਹ ਤੇ ਵਿਕਾਰਾਂ ਦੇ ਸਮੁੰਦਰ ਚੋਂ ਪਾਰ ਲੰਘ ਸਕਦਾ ਹੈ, ਨਹੀਂ ਤੇ ਬਹੁਤ ਔਖਾ ਗਾ। ਕੋਈ ਦਰਿਆ ਪਾਰ ਕਰਨਾ ਹੋਵੇ, ਸਮੁੰਦਰ ਪਾਰ ਕਰਨਾ ਹੋਵੇ, ਬੇੜੇ ਦੀ ਲੋੜ ਹੈ। ਇਸੇ ਤਰ੍ਹਾਂ ਹੀ ਮੋਹ ਦੇ ਵਿੱਚੋਂ, ਇਹ ਵਿਕਾਰਾਂ ਦੇ ਵਿੱਚੋਂ, ਇਸ ਰਸਾਂ ਦੇ ਸਵਾਦ ਦੇ ਵਿੱਚੋਂ ਅਸੀਂ ਪਾਰ ਲੰਘਣਾ ਵਾਹਿਗੁਰੂ ਨਾਮ ਜਹਾਜ਼ ਹੈ। ਚੜੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਵਾਹਿਗੁਰੂ ਨਾਮ ਜਹਾਜ਼ ਹੈ। ਹੁਣ ਇਹਨਾਂ ਤੋਂ ਪਾਰ ਹੋਣ ਵਾਸਤੇ ਗੁਰੂ ਜੀ ਨੇ ਇੱਕ ਬੇੜਾ ਬਣਾ ਦਿੱਤਾ ਹੈ, ਨਾਮ ਬੇੜਾ। ਸੰਤ ਮਲਾਹ, ਇਸ ਬੇੜੇ ਨੂੰ ਚਲਾਉਣ ਵਾਲੇ ਗੁਰਮੁਖ ਰੱਬ ਦੇ ਪਿਆਰੇ ਮਲਾਹ ਬਣ ਜਾਂਦੇ ਨੇ। ਐਸਾ ਚੱਪੂ ਲਾਉਂਦੇ ਨੇ, ਪਾਰ ਲਾਉਂਦੇ ਖਾਮਖਾ। ਆਪ ਤੇ ਉਸ ਮਾਲਕ ਦੇ ਤੱਕ ਪਹੁੰਚ ਕਰ ਲਈ, ਪਰ ਜਦੋਂ ਦੁਨੀਆ ਵੱਲ ਵੇਖਦੇ ਨੇ ਇਹਨਾਂ ਨੂੰ ਤਰਸ ਆ ਗਿਆ। ਉਹ ਜੀਵਾਂ ਦੇ ਭਲੇ ਵਾਸਤੇ, ਪਰਉਪਕਾਰ ਵਾਸਤੇ ਵੀ ਫਿਰ ਬੜਾ ਬਹੁਤ ਵੱਡਾ ਪਰਉਪਕਾਰ ਵਾਸਤੇ ਉਪਰਾਲਾ ਕਰਦੇ ਨੇ। ਉਹ ਜੀਵਾਂ ਤੇ ਤਰਸ ਕਰਕੇ ਜੀਵਾਂ ਨੂੰ ਵੀ ਇਸ ਬੇੜੇ ਤੇ ਬਿਠਾ ਕੇ ਐਸਾ ਨਾਮ ਰੂਪੀ ਚੱਪੂ ਲਾ ਦਿੰਦੇ ਨੇ, ਉਹ ਵੀ ਜੀਵਾਂ ਨੂੰ ਪਾਰ ਕਰਨ ਵਾਸਤੇ ਸਮਰੱਥ ਨੇ।
ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜਿਤ ਲਗ ਤਰਨਾ ਹੋਰ ਨਹੀਂ ਥਾਉ। ਨਾਮ ਦੇ ਵਿੱਚ ਲੱਗ ਕੇ ਹੀ ਇਹ ਜੀਵ ਮੋਹ ਵਿੱਚੋਂ, ਵਿਕਾਰਾਂ ਵਿੱਚੋਂ ਪਾਰ ਲੰਘ ਸਕਦਾ ਹੈ। ਜੇ ਕੋ ਡੂਬੈ ਬਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਤਾਰ। ਹੁਣ ਇਹਨਾਂ ਤੋਂ ਬਚਣ ਲਈ ਹੋਰ ਕੋਈ ਥਾਂ ਨਹੀਂ, ਪਰ ਗੁਰੂ ਜੀ ਕਿਰਪਾ ਕਰਦੇ ਨੇ, ਨਾਨਕ ਸਾਚਾ ਸਰਬ ਦਤਾਰ। ਪਰਮਾਤਮਾ ਨੂੰ ਭੁਲਾ ਕੇ ਵਿਕਾਰਾਂ ਵਿੱਚ ਜਿਹੜਾ ਡੁੱਬਦਾ ਹੈ, ਡੁੱਬਦੇ ਹੋਏ ਦਾ ਫਿਰ ਵੀ ਸਹਾਰਾ ਬਣ ਜਾਂਦੇ ਨੇ। ਗੁਰੂ ਜੀ ਕਹਿੰਦੇ ਨੇ ਉਹ ਇਤਨਾ ਦਿਆਲੂ ਹੈ ਪਰਮਾਤਮਾ, ਇਤਨਾ ਕਿਰਪਾਲੂ ਹੈ, ਫਿਰ ਵੀ ਸਾਰਿਆਂ ਦੀ ਸੰਭਾਲ ਕਰਦਾ ਹੈਗਾ। ਉਹ ਪਰਮਾਤਮਾ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਕਿਸੇ ਨਾਲ ਵਿਰਵਾ ਨਹੀਂ ਰੱਖਦਾ। ਤਾਂ ਤੇ ਜਿਹੜੇ ਉਸ ਵਾਹਿਗੁਰੂ ਦਾ ਨਾਮ ਜਪਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹਦੇ ਨਾਲ ਪ੍ਰੀਤ ਕਰਦੇ ਨੇ, ਉਹਨਾਂ ਨੂੰ ਮਹਾਰਾਜ ਤਨ ਦਾ ਤੇ ਮਨ ਦਾ, ਲੋਕ ਦਾ ਤੇ ਪਰਲੋਕ ਦਾ ਸਕੂਨ ਬਖਸ਼ਦਾ ਹੈ, ਮਾਣ ਇੱਜ਼ਤ ਬਖਸ਼ਦਾ ਹੈ, ਥਾਂ ਬਖਸ਼ ਦਿੰਦਾ ਹੈ। ਉਹਨਾਂ ਦਾ ਦੁਨੀਆ ਤੇ ਆਉਣਾ ਵੀ ਸਫਲ, ਉਹਨਾਂ ਦਾ ਰਹਿਣਾ ਵੀ ਸਫਲ, ਉਹਨਾਂ ਦਾ ਇੱਥੋਂ ਜਾਣਾ ਵੀ ਸਫਲ, ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਥਾਂ ਵਾਲੇ ਬਣ ਜਾਂਦੇ ਨੇ। ਸਤਿਗੁਰੂ ਜੀ ਨੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਬੜੇ ਸੁੰਦਰ ਪਿਆਰੇ ਬਚਨ ਲਿਖੇ ਨੇ, ਜੋ ਜਾਣੇ ਤੇ ਸਦਾ ਸੁਖ ਹੋਏ, ਆਪ ਮਿਲਾਏ ਲੈ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੇ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ, ਪਿਆਰ ਬਖਸ਼ਣ ਜੀ। ਫੱਗਣ ਦਾ ਮਹੀਨਾ ਜੋ ਸ਼ੁਰੂ ਹੋ ਚੁੱਕਿਆ ਹੈ, ਫਲ ਗੁਣ ਨਿਤ ਸਲਾਹੀਏ, ਜਿਸ ਨੂੰ ਤਿਲ ਨਾ ਤਮਾਏ। ਉਸ ਅਕਾਲ ਪੁਰਖ ਵਾਹਿਗੁਰੂ ਦਾ ਹਰ ਰੋਜ਼ ਹੀ ਸਵਾਸ ਸਵਾਸ ਉਹਦਾ ਸਿਮਰਨ ਕਰੀਏ, ਜਿਸ ਮਾਲਕ ਨੂੰ ਇੱਕ ਤਿਲ ਮਾਤਰ ਵੀ ਕੋਈ ਤਮਾ ਨਹੀਂ, ਪਰ ਸਾਡੇ ਵੀ ਉਹ ਤਮਾ ਖਤਮ ਕਰ ਦਿੰਦਾ ਹੈ। ਸਾਨੂੰ ਵੀ ਉਹ ਐਸੀ ਅਵਸਥਾ ਵਿੱਚ ਲੈ ਜਾਂਦਾ ਜਿੱਥੇ ਆ ਕੇ ਸਾਡੀ ਸਾਰੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ।
ਸਾਡੀਆਂ ਸਾਰੀਆਂ ਕਾਮਨਾਵਾਂ, ਵਾਸਨਾਵਾਂ ਸਾਰੀਆਂ ਖਤਮ ਹੋ ਜਾਂਦੀਆਂ ਨੇ। ਇੱਕੋ ਹੀ ਆਸਾ ਹੈ, ਉਸ ਵਾਹਿਗੁਰੂ ਨਾਲ ਪ੍ਰੀਤ ਇੰਨੀ ਗੂੜ੍ਹੀ, ਉਹਦੇ ਆਨੰਦ ਦੇ ਵਿੱਚ ਹੀ ਇਹ ਜੀਵ ਆਤਮਾ ਫਿਰ ਅਭੇਦ ਹੋ ਜਾਂਦੀ ਹੈ, ਆਤਮਾ ਪਰਾਤਮਾ ਇੱਕ ਹੋ ਜਾਂਦੇ ਨੇ। ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਚੇਤ ਗੋਬਿੰਦ ਆਰਾਧੀਏ ਹੋਵੇ ਆਨੰਦ ਘਣਾ, ਬਹੁਤ ਆਨੰਦ ਮਿਲ ਜਾਂਦਾ। ਮਹਾਰਾਜ ਕਹਿੰਦੇ ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਬਹੁਤ ਵੱਡਾ ਖੁਸ਼ੀ ਮਿਲ ਜਾਂਦੀ ਏ। ਆਨੰਦ ਤੋਂ ਭਾਵ ਹੈ ਵੀ ਇਹ ਮਨ ਖੁਸ਼ ਹੋ ਗਿਆ, ਇਸ ਨੂੰ ਸਕੂਨ ਮਿਲ ਗਿਆ ਤਨ ਦਾ ਤੇ ਮਨ ਦਾ। ਆਓ ਮਹਾਰਾਜ ਕਿਰਪਾ ਕਰਨੇ, ਪਿਆਰ ਸਾਨੂੰ ਹਿਰਦੇ ਵਿੱਚ ਵਸ ਜਾਵੇ, ਸਾਡਾ ਵੀ ਦੁਨੀਆ ਤੇ ਆਉਣਾ ਸਫਲਾ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੇ, ਕੇ ਨੇੜੇ ਕੇ ਜਿਨੀ ਨਾਮ ਧਿਆਇਆ।
ਸਕਤ ਕਾਲ।
ਨਾਨਕ ਤੇ ਮੁਖ ਉਜਲੇ ਕੇਤੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ।